ਹਾਂਜੀ ਦੋਸਤੋ, ਮਹਿਫਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਪੰਜਾਬੀ ਸ਼ਬਦ ਸਫਰ ਦੀ ਲੜੀ ਦੇ ਤਹਿਤ ਅੱਜ ਆਪਾਂ ਆੜਾ ਅੱਖਰ ਨਾਲ ਸੰਬੰਧਿਤ ਕੁਝ ਨਵੇਂ ਸ਼ਬਦ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਹੈ ਤੁਹਾਨੂੰ ਪਸੰਦ ਆਉਣਗੇ। ਅੱਜ ਜੋ ਆਪਣੇ ਕੋਲੇ ਪਹਿਲਾ ਸ਼ਬਦ ਹੈ ਉਹ ਹੈ ਅਧੇੜ। ਅਧੇੜ ਹੁੰਦਾ ਪੱਕੀ ਉਮਰ ਵਾਲਾ।
ਬੁੱਢੀ ਤੇਰੀ ਹੈ ਭਾਈ?
ਨਹੀਂ ਜੀ, ਮੈਂ ਤਾਂ ਬੈਚੁਲਰ ਹਾਂ ਜੀ।
ਕੀ ਕਿਹਾ?
ਅ, ਮੇਰਾ ਮਤਲਬ
ਇਹ ਇਹ ਤਾਇਆ ਤਾਂ ਸਾਡਾ ਛੜਾ ਹੈ ਜੀ, ਮੇਰੀ ਭੈਣ ਹੈ ਜੀ।
ਜਵਾਨੀ ਅਤੇ ਬੁਢਾਪੇ ਦੇ ਵਿਚਕਾਰ ਦੀ ਜਿਹੜੀ ਉਮਰ ਹੈ ਉਹਨੂੰ ਅਸੀਂ ਅਧੇੜ ਉਮਰ ਕਹਿੰਦੇ ਹਾਂ। ਇਸ ਤੋਂ ਅਗਲਾ ਸ਼ਬਦ ਹੈ ਆਪਣੇ ਕੋਲੇ ਅੱਧੋ ਰਾਣਾ। ਅੱਧੋ ਰਾਣਾ ਹੁੰਦਾ ਅੱਧ ਪਚੱਧਾ ਹੰਢਿਆ ਹੋਇਆ ਕੱਪੜਾ ਲੱਤਾ ਜਾਂ ਫਿਰ ਅੱਧ ਪਚੱਧੀ ਹੰਢੀ ਹੋਈ ਕੋਈ ਵੀ ਵਸਤੂ। ਜਿਹੜੇ ਲੀੜੇ ਲੱਤੇ ਸਾਡੇ ਅੱਧ ਪਚੱਧੇ ਹੰਢ ਜਾਂਦੇ ਆ, ਭਾਵ ਉਹਨਾਂ ਦਾ ਰੰਗ ਹੈ ਜਿਹੜਾ ਮੱਧਮ ਪੈ ਜਾਂਦਾ ਪਰ ਉਹ ਪਾਟੇ ਨਹੀਂ ਹੁੰਦੇ, ਤਾਂ ਅਸੀਂ ਕਹਿ ਦਿੰਦੇ ਹਾਂ ਕਿ ਇਹ ਅੱਧੋ ਰਾਣੇ ਹੋ ਗਏ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਅਨਾਮ। ਅਨਾਮ ਹੁੰਦਾ ਸੋਨੇ ਦੇ ਤਕੋਨੇ ਤਵੀਤ ਪਰੋ ਕੇ ਬਣਾਇਆ ਗਲੇ ਦਾ ਹਾਰ, ਭਾਵ ਗਲੇ ਦਾ ਅਜਿਹਾ ਹਾਰ ਜਿਹਦੇ ਵਿੱਚ ਟ੍ਰਾਇੰਗਲ ਵਰਗੇ ਜਾਂ ਤਿਕੋਣ ਵਰਗੇ ਸੋਨੇ ਦੇ ਪੱਤਰੇ ਜਿਹੜੇ ਉਹ ਪਰੋਏ ਜਾਂਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਅਨੋਭੜ। ਅਨੋਭੜ ਹੁੰਦਾ ਜਿਹੜਾ ਉਹ ਹੁੰਦਾ ਬਿਨਾਂ ਜਾਣ ਪਛਾਣ ਵਾਲਾ ਜਾਂ ਓਪਰਾ, ਮਤਲਬ ਜਿਹਨੂੰ ਅਸੀਂ ਜਾਣਦੇ ਨਹੀਂ, ਸਾਡੇ ਲਈ ਉਹ ਓਪਰਾ ਇਨਸਾਨ ਹੈ ਜਾਂ ਓਪਰੀ ਚੀਜ਼ ਆ ਸਾਡੇ ਲਈ ਕੋਈ ਵੀ, ਤਾਂ ਉਹ ਸਾਡੇ ਲਈ ਅਨੋਭੜ ਹੁੰਦੀ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਅੱਪੜ। ਅੱਪੜ ਹੁੰਦੀ ਆ ਉਹ ਜ਼ਮੀਨ ਜਿਹੜੀ ਵਿੱਚ ਕਾਫੀ ਲੰਬੇ ਸਮੇਂ ਤੋਂ ਕੋਈ ਫਸਲ ਨਾ ਬੀਜੀ ਗਈ ਹੋਵੇ, ਜਾਂ ਇਹ ਕਹਿ ਲਓ ਕਿ ਬਹੁਤ ਹੀ ਪੁਰਾਣੇ ਸਮੇਂ ਤੋਂ ਖਾਲੀ ਪਈ ਜ਼ਮੀਨ ਜਿਹਨੂੰ ਕਿਸੇ ਨੇ ਵਾਹਿਆ ਬੀਜਿਆ ਨਾ ਹੋਵੇ, ਉਹ ਜਿਹੜੀ ਅੱਪੜ ਜ਼ਮੀਨ ਹੁੰਦੀ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਅਫਾਰਾ। ਅਫਾਰਾ ਹੁੰਦਾ ਜਿਹੜਾ ਉਹ ਪੇਟ ਦਾ ਭਰੀ ਮਸ਼ਕ ਵਾਂਗ ਹੋਇਆ ਫੁਲਾਅ, ਮਤਲਬ ਜਦੋਂ ਪੇਟ ਫੁੱਲ ਕੇ ਮਸ਼ਕ ਵਾਂਗੂ ਲੱਗਣ ਲੱਗ ਜਾਂਦਾ ਤਾਂ ਅਸੀਂ ਕਹਿ ਦਿੰਦੇ ਹਾਂ ਕਿ ਇਹਨੂੰ ਅਫਰੇਵਾਂ ਹੋਇਆ। ਆਮ ਤੌਰ 'ਤੇ ਪਸ਼ੂ ਜਦੋਂ ਜ਼ਿਆਦਾ ਪੱਠੇ ਦੱਥੇ ਖਾ ਜਾਂਦੇ ਆ ਤਾਂ ਉਹਨਾਂ ਨੂੰ ਅਫਰੇਵਾਂ ਹੋ ਜਾਂਦਾ, ਤਾਂ ਫਿਰ ਅਸੀਂ ਕਹਿੰਦੇ ਹਾਂ ਕਿ ਇਹਦੀਆਂ ਨਾਸਾਂ ਨੂੰ ਤੇਲ ਲਾਓ ਜਾਂ ਮਤਲਬ ਕਿ ਇਹਦੇ ਕਿੱਲੇ ਤੋਂ ਸੰਗਲ ਖੋਲ੍ਹ ਕੇ ਦੋ ਚਾਰ ਗੇੜੇ ਕਢਾਓ ਤਾਂ ਕਿ ਇਹਦਾ ਜਿਹੜਾ ਅਫਰੇਵਾਂ ਉਹ ਦੂਰ ਹੋਵੇ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਅਮਰਾ। ਅਮਰਾ ਕਈ ਰੰਗਾਂ ਦੇ ਨਮੂਨਿਆਂ ਵਿੱਚ ਠੇਕਿਆ ਰਜਾਈ ਦੇ ਉਤਲੇ ਪਾਸੇ ਦਾ ਕੱਪੜਾ ਹੁੰਦਾ, ਮਤਲਬ ਰਜਾਈ ਦੇ ਉਤਲੇ ਪਾਸੇ ਦਾ ਕੱਪੜਾ ਜਿਹਨੂੰ ਕਾਫੀ ਸਾਰੇ ਰੰਗ ਪਾ ਕੇ ਉਹ ਠੇਕਿਆ ਗਿਆ ਹੁੰਦਾ ਔਰ ਉਹਦੇ 'ਤੇ ਕਈ ਤਰ੍ਹਾਂ ਦੇ ਨਮੂਨੇ ਪਾਏ ਗਏ ਹੁੰਦੇ ਆ, ਤਾਂ ਉਹਨੂੰ ਅਸੀਂ ਅਮਰਾ ਕਹਿੰਦੇ ਹਾਂ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਅਲਕ। ਅਲਕ ਹੁੰਦਾ ਜਿਸ ਵਹਿੜਕੇ ਦੇ ਕੰਨੇ 'ਤੇ ਹਲੇ ਪੰਜਾਲੀ ਦਾ ਜੂਲਾ ਨਾ ਰੱਖਿਆ ਗਿਆ ਹੋਵੇ, ਭਾਵ ਅੱਲ੍ਹੜ ਉਮਰ ਦਾ ਵਹਿੜਕਾ ਜਿਹਨੂੰ ਹਲੇ ਹਾਲੀ ਨਾ ਕੱਢਿਆ ਗਿਆ ਹੋਵੇ, ਉਹਨੂੰ ਅਲਕ ਕਹਿੰਦੇ ਆ।
ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਅਲਗੋਜਾ। ਅਲਗੋਜਾ ਜਿਹੜਾ ਉਹ ਬੰਸਰੀ ਦੀ ਸ਼ਕਲ ਦਾ ਇੱਕ ਫੂਕ ਨਾਲ ਵਜਾਉਣ ਵਾਲਾ ਸਾਜ਼ ਆ, ਜਿਹਦੇ ਸਰਾਖਾਂ 'ਤੇ ਜਿਹੜੀਆਂ ਉਂਗਲਾਂ ਰੱਖ ਕੇ ਰਾਗ ਕੱਢੇ ਜਾਂਦੇ ਆ। ਇਹ ਇੱਕ ਲੋਕ ਸਾਜ਼ ਆ ਔਰ ਜੇ ਇੱਕ ਹੋਵੇ ਤਾਂ ਇਹਨੂੰ ਅਲਗੋਜ਼ਾ ਕਹਿੰਦੇ ਆ। ਪਰ ਜਦੋਂ ਦੋ ਬੰਸਰੀਆਂ ਨੂੰ ਜੋੜ ਕੇ ਮੂੰਹ ਦੇ ਵਿੱਚ ਪਾਇਆ ਜਾਂਦਾ ਔਰ ਉਸ ਤੋਂ ਬਾਅਦ ਜਿਹੜਾ ਮਿੱਠਾ ਮਿੱਠਾ ਰਾਗ ਕੱਢਿਆ ਜਾਂਦਾ, ਤਾਂ ਜਦੋਂ ਦੋ ਬੰਸਰੀਆਂ ਜੋੜ ਕੇ ਵਜਾਈਆਂ ਜਾਂਦੀਆਂ ਤਾਂ ਅਸੀਂ ਉਹਨੂੰ ਅਲਗੋਜੇ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਅੱਲਣ। ਅੱਲਣ ਹੁੰਦਾ ਜਿਹੜਾ ਉਹ ਰਿੱਝੇ ਹੋਏ ਸਾਗ ਨੂੰ ਘੋਟਣ ਸਮੇਂ ਕੁੜੱਤਣ ਦੂਰ ਕਰਨ ਲਈ ਜਿਹੜਾ ਉਹਦੇ ਵਿੱਚ ਥੋੜ੍ਹਾ ਥੋੜ੍ਹਾ ਆਟਾ ਮਿਲਾਇਆ ਜਾਂਦਾ ਤਾਂ ਉਹਨੂੰ ਕਹਿੰਦੇ ਆ ਅੱਲਣ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਅਲਾਣਾ। ਅਲਾਣਾ ਹੁੰਦਾ ਜਿਹੜਾ ਉਹ ਬਗੈਰ ਕਾਠੀ ਜਾਂ ਪਲਾਨ ਦੇ ਨੰਗੀ ਪਿੱਠ ਵਾਲਾ ਘੋੜਾ, ਜਾਂ ਇਹ ਕਹਿ ਲਓ ਜਿਹੜੇ ਮੰਜੇ 'ਤੇ ਕੋਈ ਚਾਦਰ ਜਾਂ ਮਤਲਬ ਕੋਈ ਦਰੀ ਨਹੀਂ ਵਿਛਾਈ ਹੁੰਦੀ ਤਾਂ ਉਸ ਮੰਜੇ ਨੂੰ ਵੀ ਅਸੀਂ ਅਲਾਣਾ ਮੰਜਾ ਕਹਿ ਦਿੰਦੇ ਹਾਂ ਕਿ ਭਾਈ ਉਹ ਤਾਂ ਅਲਾਣੇ ਮੰਜੇ 'ਤੇ ਹੀ ਬਹਿ ਗਿਆ। ਤਾਂ ਜਿਹੜੇ ਘੋੜੇ 'ਤੇ ਬਈ ਕੋਈ ਕਾਠੀ ਨਹੀਂ ਪਾਈ ਹੁੰਦੀ ਜਾਂ ਕੋਈ ਪਲਾਨ ਨਹੀਂ ਪਾਈ ਹੁੰਦੀ ਗੀ, ਉਹ ਵੀ ਅਲਾਣਾ ਹੁੰਦਾ। ਅਤੇ ਜਿਹੜੇ ਮੰਜੇ 'ਤੇ ਕੋਈ ਚਾਦਰ ਜਾਂ ਕੋਈ ਵਿਛਾਉਣਾ ਨਹੀਂ ਵਿਛਾਇਆ ਹੁੰਦਾ ਗਾ, ਉਹਨੂੰ ਅਸੀਂ ਅਲਾਣਾ ਮੰਜਾ ਕਹਿੰਦੇ ਹਾਂ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਅਲੇਹਾ। ਅਲੇਹਾ ਜਿਹੜਾ ਸਾਉਣੀ ਦੀਆਂ ਫਸਲਾਂ ਵਿੱਚ ਉੱਗਣ ਵਾਲਾ ਨਦੀਨ ਆ, ਜਿਹਨੂੰ ਜਿਹੜੇ ਕੰਡਿਆਲੇ ਫੁੱਲ ਲੱਗਦੇ ਆ ਔਰ ਜਦੋਂ ਉਹ ਫੁੱਲ ਜਿਹੜੇ ਕੱਪੜਿਆਂ ਨਾਲ ਚੁੰਬੜ ਜਾਂਦੇ ਸੀ ਤਾਂ ਉਹ ਲਹਿੰਦੇ ਨਹੀਂ ਸੀਗੇ ਛੇਤੀ, ਤਾਂ ਉਹਨੂੰ ਅਸੀਂ ਅਲੇਹਾ ਕਹਿੰਦੇ ਹਾਂ। ਆਮ ਤੌਰ 'ਤੇ ਨਰਮੇ ਜਾਂ ਕਪਾਹ ਵਿੱਚ ਅਲੇਹਾ ਬਹੁਤ ਉੱਗਦਾ ਸੀ ਔਰ ਜਦੋਂ ਉਹ ਕੱਪੜਿਆਂ ਨੂੰ ਲੱਗ ਜਾਂਦਾ ਸੀ ਤਾਂ ਛੇਤੀ ਲਹਿੰਦਾ ਨਹੀਂ ਸੀ। ਸੋ ਦੋਸਤੋ, ਇਹ ਸਨ ਅੱਜ ਦੇ ਆਪਣੇ ਸ਼ਬਦ। ਉਮੀਦ ਆ ਤੁਹਾਨੂੰ ਪਸੰਦ ਜ਼ਰੂਰ ਆਏ ਹੋਣਗੇ। ਜੇਕਰ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ ਔਰ ਵੀਡੀਓ ਨੂੰ like ਕਰ ਦਿਆ ਕਰੋ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਬੈਲ ਆਈਕਨ ਦਾ ਜਿਹੜਾ ਬਟਨ ਦਬਾ ਲਓ ਸਾਰੇ ਜਣੇ, ਤਾਂ ਕਿ ਜਿਹੜੀਆਂ ਤੁਹਾਨੂੰ ਸਾਡੀਆਂ ਭਵਿੱਖ ਦੀਆਂ ਵੀਡੀਓ ਉਹ ਮਿਲਦੀਆਂ ਰਹਿਣ। ਇਸ ਤੋਂ ਬਿਨਾਂ ਸਾਰੇ ਸਾਥੀਆਂ ਨੂੰ ਬੇਨਤੀ ਹੈ ਜੋ ਵੀ ਇਹਨੂੰ ਸੁਣ ਰਹੇ ਹੈਗੇ ਆ ਵੀਡੀਓ ਨੂੰ, ਕਿ ਜੇਕਰ ਇਹਨਾਂ ਸ਼ਬਦਾਂ ਨਾਲ ਮਿਲਦੇ ਜੁਲਦੇ ਤੁਹਾਨੂੰ ਹੋਰ ਸ਼ਬਦ ਪਤਾ ਹੋਣ ਜਾਂ ਇਹਨਾਂ ਦੇ ਅਰਥਾਂ ਨੂੰ ਹੋਰ ਵਿਸਥਾਰ ਦਿੱਤਾ ਜਾ ਸਕਦਾ ਤਾਂ ਉਹ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਦਿਆ ਕਰੋ। ਤੁਹਾਡਾ ਸਾਰਿਆਂ।